ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਆਪਣਾ ਸਭ ਤੋਂ ਪਹਿਲਾਂ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀਆਂ ਰਹਿਣ ਜੀ। ਆਪਣਾ ਹੈਲਪਲਾਈਨ ਨੰਬਰ ਜਿਹੜਾ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਜੇ ਕਿਸੇ ਵੀ ਕਿਸਾਨ ਭਰਾ ਨੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਜਾਂ 2 ਮਿੰਟ ਦੀ ਇੱਕ ਵੀਡੀਓ ਬਣਾ ਕੇ ਸੈਂਡ ਕਰ ਸਕਦੇ ਜੀ। ਤੇ ਅੱਜ ਤੁਹਾਡੇ ਲਈ ਜਿਹੜਾ ਟਰੈਕਟਰ ਲੈ ਕੇ ਆਏ ਆਪਾਂ, ਮੋਡੀਫਾਈ Ford 3600 ਟਰੈਕਟਰ ਲੈ ਕੇ ਆਏ ਆ। ਟਰੈਕਟਰ ਦੇ ਸਭ ਤੋਂ ਪਹਿਲਾਂ ਆਪਾਂ ਮਾਡਲ ਦੀ ਗੱਲ ਕਰਦੇ ਹਾਂ। 1992 ਮਾਡਲ ਟਰੈਕਟਰ ਹੈ, ਪੰਜਾਬ ਨੰਬਰ, ਫਸਟ ਪਾਰਟੀ ਦਾ ਟਰੈਕਟਰ ਹੈਗਾ। ਲੁਧਿਆਣੇ ਏਰੀਏ ਦੇ ਵਿੱਚ ਟਰੈਕਟਰ ਖੜਾ ਹੈਗਾ ਤੇ ਸਾਰਾ ਵੀਰ ਨੇ A to Z ਪਹਿਲਾਂ ਇੰਜਣ ਦਾ ਕੰਮ ਕਰਾ ਕੇ, ਗੇਅਰ ਦਾ ਕੰਮ ਕਰਾ ਕੇ, ਉਦੋਂ ਬਾਅਦ ਪੇਂਟ ਵਗੈਰਾ ਕਰਾਇਆ ਗਾ। ਮੋਡੀਫਾਈ ਹੋਇਆ ਫੋਰਡ, ਜੜ ਤੋਂ ਲੈ ਕੇ ਮੋਡੀਫਾਈ ਹੋਇਆ, ਇੰਜਣ ਦੇ ਕੰਮ ਤੋਂ ਲੈ ਕੇ ਗੇਅਰ ਦਾ ਕੰਮ ਤੱਕ ਫੁੱਲ, ਬ੍ਰੇਕਾਂ ਵਗੈਰਾ ਦਾ ਕੰਮ ਵੀਰਾਂ ਨੇ ਫੁੱਲ ਕਰਾਇਆ ਹੋਇਆ ਹੈਗਾ। ਕਿਤੇ ਕੋਈ ਐ ਨਹੀਂ ਹੈਗਾ ਵੀ ਜਰ ਦੇ ਉੱਤੋਂ ਦੀ ਰੰਗ ਮਾਰਤਾ ਵੀਰਾਂ ਨੇ, ਬਿਲਕੁਲ ਜੱਚ ਕੇ ਰੀਜਨਲ ਤਿਆਰ ਕੀਤਾ ਹੋਇਆ ਫੋਰਡ ਹੈਗਾ। ਮਗਰਾਟਾਂ ਤੋਂ ਲੈ ਕੇ ਵੀਰਾਂ ਨੇ ਪਾਰਟ ਸਾਰੇ ਨਵੇਂ ਪਾਏ ਹੋਏ ਨੇ, ਟਾਇਰ ਵਗੈਰਾ ਵੀ ਨਵੇਂ ਚੜਾਏ ਹੋਏ ਨੇ। ਬੰਪਰ ਤੇ ਬਾਰ ਲਾਈਟਾਂ, ਰੂਟ ਅਤੇ ਫਾਈਬਰ ਹੁੱਡ ਵਗੈਰਾ ਵੀਰਾਂ ਨੇ ਫੁੱਲ ਸ਼ੌਂਕ ਨਾਲ ਮਿਊਜ਼ਿਕ ਸਿਸਟਮ ਵਗੈਰਾ ਲਾਇਆ ਹੋਇਆ। ਸਾਰੀ ਦੀ ਸਾਰੀ ਅਸੈਸਰੀ ਵੀਰਾਂ ਨੇ ਨਾਲ ਦੇਣੀ ਹੈ। ਟਾਇਰਾਂ ਵਗੈਰਾ ਤੋਂ ਵੀ ਬਿਲਕੁਲ ਨਵਾਂ ਟਰੈਕਟਰ ਹੈ, ਚਾਰੇ ਟਾਇਰ ਵੀਰਾਂ ਨੇ ਨਵੇਂ ਪਵਾਏ ਹੋਏ ਨੇ। ਬੈਟਰੀ ਵਗੈਰਾ ਨਵੀਂ ਰਖਾਈ ਹੋਈ ਹੈ, ਕਿਤੋਂ ਬੈਟਰੀ ਬਕਸਾ ਨਹੀਂ ਗਲਿਆ, ਕਿਤੋਂ ਮਗਰਾਟ ਨਹੀਂ ਗਲਿਆ, ਬਿਲਕੁਲ ਨਵੇਂ ਮਗਰਾਟ ਵਗੈਰਾ ਲਵਾਏ ਹੋਏ ਨੇ। ਨਵੀਆਂ ਲੈਂਕਾਂ ਵਗੈਰਾ, ਕਿਤੇ ਲੈਂਕਾਂ ਵਗੈਰਾ 'ਚ ਕੋਈ ਢਿੱਲ ਨਹੀਂ ਹੈਗੀ, ਕੋਈ ਕੰਮ ਨਹੀਂ ਹੋਣ ਵਾਲਾ ਟਰੈਕਟਰ ਦੇ ਵਿੱਚ। ਬਿਲਕੁਲ ਨਵਾਂ ਟਰੈਕਟਰ ਤਿਆਰ ਹੋਇਆ ਹੋਇਆ 2023 ਦੇ ਵਿੱਚ, ਕੋਈ ਵੀ ਕਮੀ ਪੇਸ਼ੀ ਨਹੀਂ। 4K ਦਾ ਪੇਂਟ ਕਰਾਇਆ ਹੋਇਆ, ਕੋਈ ਜਾਅਲੀ ਪੇਂਟ ਨਹੀਂ ਹੋਇਆ ਫੋਰਡ ਨੂੰ, 4K ਦਾ ਵੀਰਾਂ ਨੇ ਪੇਂਟ ਕਰਾਇਆ ਹੈਗਾ। ਜੇਕਰ ਟਰੈਕਟਰ ਦੇ ਆਪਾਂ ਰੇਟ ਦੀ ਗੱਲ ਕਰੀਏ, 1,95,000 ਰੁਪਈਆ ਵੀਰ ਰੇਟ ਰੱਖਦਾ ਹੈਗਾ ਤੇ ਬਾਕੀ ਮੌਕੇ ਤੇ ਜਿਹੜਾ ਮਾਣ ਤਾਨ ਕੀਤਾ ਜਾਊਗਾ। ਕੰਟੈਕਟ ਨੰਬਰ ਮਾਲਕ ਭਰਾ ਦਾ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਮਾਲਕ ਭਰਾ ਨਾਲ ਗੱਲ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਤੇ ਟਰੈਕਟਰ ਦੀ ਹੋਰ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ।